ਸੇ ਪਹਿਲੇ ਨਾਲ ਆ ਰਹੀ ਹੈ ਅੱਗੇ ਆ ਜੀ ਸਾਡੇ ਥੈਂਕ ਯੂ ਜੀ ਮਾਈਕ ਕਰਵਾ ਯਾਰ ਕੀ ਕਰਦੇ ਹਾਂ ਹਾਂ ਕਰ ਰਿਹਾ ਬਾਦ ਸਾਹਿਬ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੀ ਪਾਲੂ ਵਿਹਾਰ ਕਲੋਨੀ ਦੇ ਵਿੱਚ ਆਏ ਹਾਂ ਇਸ ਕੰ ਦਾ ਸਾਡਾ ਬਹੁਤ ਨੌਜਵਾਨ ਗੱਬੜੂ 29 ਸਾਲ ਤੇਜਪਾਲ ਸਿੰਘ ਜਿਹੜਾ ਉਹ ਰਛਿਆ ਗਿਆ ਸੀਗਾ ਜਨਵਰੀ ਦੇ ਵਿੱਚ ਉਹ ਰਛਿਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਹਦੀ ਫੌਜ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰਦੇ ਆ ਜੁਕ੍ਰੇਨ ਦੇ ਨਾਲ ਜਿਹੜੀ ਜੰਗ ਲੱਗੀ ਅੱਗੇ ਵੀ ਸਾਡੇ ਕਈ ਮੁੰਡਿਆਂ ਦਾ ਇਹ ਹਾਦਸੇ ਵਾਪਰੇ ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਹੈ ਉਹ ਮੈਂ ਜਦੋਂ ਸਾਨੂੰ ਪਤਾ ਲੱਗਾ ਜਦੋਂ ਪਰਵਾਦ ਦੇ ਨਾਲ ਉਸੇ ਲਈ ਹਿੱਸਾ ਬਦ ਕੀਤਾ ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਬਚਾਉਣ ਦਾ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ ਉਹ ਦਸੀ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਐਮਬੈਸਡਰ ਨੇ ਉਹਨਾਂ ਦੇ ਨਾਲ ਸਬੰਧਕ ਦੇ ਵਿੱਚ ਆ ਉਹ ਭਾਰਤੀ ਵਿਦੇਸ਼ ਮੰਤਰਾਲੇ ਦੇ ਸੰਪਰਕ ਵਿੱਚ ਆ ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ ਲਾਸ਼ ਜਿਹੜੀ ਆ ਉਹ ਮਿਲ ਜਵੇ ਲਾਸ਼ ਆ ਜੇ ਤੇ ਉਹਦੇ ਪਰਵਾਦ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ ਉਹਦੇ ਲਈ ਅਸੀਂ ਪੈਦਵਾਈ ਕਰ ਰਹੇ ਹਾਂ ਉਹ ਦੂਜੀ ਕੋਸ਼ਿਸ਼ ਇਹ ਕਰਾਂਗੇ ਕਿਉਂਕਿ ਉਹ ਲੀਗਲੀ ਅਦਾ ਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ ਉਹ ਲਾਜ਼ਮੀ ਉਹਦੀ ਉੱਥੇ ਚੋਦਸ ਵਗੈਰਾ ਹੋਈ ਹੋਊਗੀ ਉਹ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਬਕਾਇਦਾ ਦਵਾਕੇ ਕਿਉਂਕਿ ਦੋ ਨਿੱਕੇ-ਨਿੱਕੇ ਬੱਚੇ ਰਹਿ ਗਏ ਇਹਦੇ ਕੁੜੀਏ ਦੇ ਉਹ ਪਹਿਲਾਂ ਵੀ ਇਸ ਪਰਿਵਾਰ ਦਾ ਦਖਾਂਤ ਹੈ ਕਿ ਦੋ ਪੁੱਤ ਸੀਗੇ ਪਹਿਲਾਂ ਇੱਕ 19 ਦੇ ਵਿੱਚ ਇੱਕ ਦੀ ਡੈਥ ਹੋ ਗਈ। ਉਹ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ। ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ ਸੀਗਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ। ਸੋ ਮੈਂ ਇਸ ਕਰਕੇ ਆਇਆ ਸੀਗਾ ਕਿ ਆਪਾਂ ਇਹਨਾਂ ਨੂੰ ਦੱਸ ਕੀ ਹੈ ਕਿ ਪਿਛਲੇ 3 ਦਿਨ ਤੋਂ ਅਸੀਂ ਕਿੰਨੀ ਕਾਰਵਾਈ ਜੜੀ ਆ ਉਹ ਕੀਤੀ ਹੈ। ਉਹਦੇ ਅੱਗੇ ਵੀ ਜਿੰਨੀ ਲੋੜ ਪਊਗੀ ਪਰਿਵਾਰ ਦੀ ਅਸੀਂ ਹੱਥ ਪੱਕੋ ਮਦਦ ਕਰਾਂਗੇ। ਇਸ ਕਰਕੇ ਮੈਂ ਅੱਜ ਕਿਸੇ ਦਾ ਨਾਂ ਦੀ ਕੋਈ ਮਾਲੀ ਮਦਦ ਵੀ ਸਰਕਾਰ ਵੱਲੋਂ ਕੀਤੀ ਨਹੀਂ। ਨਹੀਂ ਉਹ ਅਸੀਂ ਪਹਿਲਾਂ ਕੀ ਹੁੰਦਾ ਕਿ ਮਾਲੀ ਮਤਤਾ ਹੀ ਉਹਨਾਂ ਚ ਤੱਕ ਨੋਟਸ ਨਹੀਂ ਕਰ ਸਕਦੇ। ਜਿੰਨਾ ਚ ਤੱਕ ਉੱਥੇ ਸਦੂ ਡਾਕੂਮੈਂਟ ਨਹੀਂ ਆ ਜਾਂਦੇ। ਪਤਾ ਨਹੀਂ ਲੱਗ ਜਾਂਦਾ ਵੀ ਕੀ ਆ ਡਾਕੂਮੈਂਟਾਂ ਤੇ ਕੀ ਲਿਖਿਆ। ਫੇ ਜੂਦ ਅਸੀਂ ਮਤ ਕਰਾਂਗੇ ਐਦੀ ਗੱਲ ਕੋਈ। ਬਸ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਣ। ਤੇ ਅਸੀਂ ਪਰਿਵਾਰ ਦੀ ਹਰ ਬੱਕ ਕੋਈ ਮਤ ਕਰਾਂਗੇ। ਉਹਦੇ ਦੋ ਬੱਚੇ ਰਹਿ ਗਏ ਛੋਟੇ-ਛੋਟੇ। ਬੱਚੇ ਰਹਿ ਗਏ ਉਹ ਭੈਣ ਜੀ ਵੀ ਤੇ ਆਪ ਜਵਾਨ ਵੀ ਤੇ ਰਹਿ ਗਏ ਕਬੌਣ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ। ਉਹ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਕੋ ਜਿਹੜੀ ਉਹ ਮਤ ਦਿੱਤੀ ਜਾਵੇ